ਲੋਵੀ ਅੱਜ ਫੇਰ ਆਪਣੀ ਡੇਲੀ ਦੀ ਰੁਟੀਨ ਵਾਂਗ ਆ ਗਏ ਡੰਗਰਾਂ ਦੇ ਕੰਮ ਵਾਲੇ ਤੁਰ ਕੇ ਡੰਗਰਾਂ ਦੇ ਅੰਦਰ ਵਜਿਆ ਧਾਰਾ ਤੁਰਾ ਨਿਕਲ ਲੀਆਂ ਠੰਡੀ ਬਹੁਤ ਆ ਤੇ ਠਾਡੇ ਕਰ ਕੇ ਹਣਾ ਥੋੜਾ ਹੀ ਉੱਥੇ ਚੇ ਲੇਟ ਹੋ ਜਾਂਦਾ ਪੱਠੇ ਵੀ ਲੇਟ ਹੋ ਜਾਂਦੇ ਆ ਰਾਤ ਨੂੰ ਚਲੋ ਅੰਦਰ ਪਏ ਹੁੰਦੇ ਖੁਰਦਿਆਂ ਚ ਖਾਂਦੇ ਆ ਪਰ ਹੁਣ ਟੈਂਗਰ ਬੈਠੇ ਆ ਜਿੰਨਾਂ ਦੀ ਧਾਰਾ ਤੋਂ ਨਿਕਲੀਆਂ ਉਹ ਖਲੋਤੇ ਬਾਕੀ ਬੈਠੇ ਸਾਰੇ ਤੇ ਤਾਂ ਕਰਕੇ ਇੱਧਰ ਬੱਤੀ ਦਾ ਕੰਮ ਵੀ ਪਾਣੀ ਦੀ ਬੜੀ ਤੰਗੀ ਚੱਲਾਂ ਢੀ ਆ ਕਿਉਂਕਿ ਸਾਡੇ ਕੋਲ ਇੱਥੇ ਜਿੰਨਾ ਪਾਣੀ ਦਾ ਇੰਤਜ਼ਾਮ ਹੈ ਨਹੀਂ ਆ ਦੂਜੀ ਦਾ ਘਰ ਵਾਲੇ ਦਾ ਟੈਂਕੀ ਵਾਲੀ ਦਾ ਤਾਰ ਗਿਆ ਬਾਲਟੀ ਚ ਡੋਣਾ ਪੈਂਦਾ ਕਿੰਨੇ ਦਿਨ ਹੋ ਗਏ ਆ ਬਾਕੀ ਠੰਡ ਤੇ ਰਹਿਣ ਸਰਾ ਗੱਲ ਪਾਦੀ ਆ ਬਾਕੀ ਹਣ ਦੁੱਧ ਵਾਲੇ ਡੰਗਰੇ ਦੀ ਜਨਰਲ ਧਾਰ ਨਿਕਲ ਗਈ ਆ ਉਹਨਾਂ ਨੇ ਲੱਗਿਆ ਫੀਡ ਪਾਉਣ ਤੇ ਫੀਡ ਆਪਾਂ ਹੁਣ ਬਦਲਤੀ ਆ ਇਸ ਵਾਰ ਆਲਿਆਂ ਤੀ ਯਕੀਨਾਂ ਇਹਦਾ ਨਿਊਟ੍ਰੀਕਨਾਂ ਦੀ ਪਹਿਲਾਂ ਆਪਾਂ ਟਵਾਣਾ ਪਾਉਂਦੇ ਹਾਂ ਤੇ ਟਵਾਣੇ ਦਾ ਦੁੱਧ ਦਾ ਰਿਜ਼ਲਟ ਤੇ ਬਹੁਤ ਵਧੀਆ ਵਾ ਬਹੁਤ ਹੀ ਵਧੀਆ ਰਿਜ਼ਲਟ ਦੁੱਧ ਦਾ ਪਰ ਚੱਕਰ ਇਹ ਹੋ ਗਿਆ ਵੀ ਡੰਗਰ ਕੇ ਬੰਨ ਦੇਣੀ ਪਏ ਪਿੱਲੇ ਤਾਂ ਡੰਗਰ ਹੀਟ 'ਚ ਨਹੀਂ ਆਉਂਦੀ ਹੀਟ 'ਚ ਆਉਂਦੀ ਬੜੀ ਪ੍ਰੋਬਲਮ ਆਉਂਦੀ ਆ ਤੇ ਜੇ ਹੀਟ 'ਚੋਂ ਤੇ ਫਿਰ ਪ੍ਰੈਗਨੈਂਟ ਨਹੀਂ ਹੁੰਦੇ ਤੇ ਕਿਸ ਨੇ ਇਹਨਾਂ ਨੂੰ ਸਲਾਹ ਦਿੱਤੀ ਵੀ ਨਿਊਟ੍ਰੀਕਨ ਆ ਪਾ ਕੇ ਵੇਖੋ ਬੇਬੀ ਵਧੀਆ ਵਾ ਇਸ ਕੰਮ ਦੇ ਵਿੱਚ ਤੇ ਹੁਣ ਯਾਰ ਕੱਲ੍ਹ ਜਾਂਦੇ ਚਲੋ ਇਹਨੂੰ ਟਰਾਈ ਕਰਦੇ ਆ ਚਾਰ ਦੇ ਮਹੀਨਾ ਦੋ ਮਹੀਨੇ ਦੋਵੇਂ ਮਹੀਨੇ 'ਚ ਰਿਜ਼ਲਟ ਮਿਲ ਜਾਣਾ ਕਿੱਦਾਂ ਦੀ ਜੇ ਕਿੱਦਾਂ ਦੀ ਨਹੀਂ ਤੇ ਬਾਕੀ ਆ ਲੱਗਿਆ ਪਾਉਣਾ ਤੇ ਆ ਕਿਸੇ ਤੋਂ ਥੋੜਾ ਜਿਹਾ ਪਾਊਡਰ ਦਿਆਂ ਦਾ ਫੜਕੇ ਸੀ ਸੀਆਰਐਸ ਦਾ ਇਹ ਵੀ ਸ਼ੁਰੂ ਕਰਨਾ ਤੇ ਅਸੀਂ ਕਹਾਂ ਚੱਲ ਥੋੜਾ ਜਿਹਾ ਇੱਕ ਵਾਰੀ ਪਾ ਕੇ ਵੇਖ ਲੈਨੇ ਆ ਪੀ ਡੰਗਰ ਖਾਂਦੇ ਆ ਕਿ ਨਹੀਂ ਜੇ ਤਾਂ ਖਾਂਣਗੇ ਫਿਰ ਤਾਂ ਇਹੋ ਹੀ ਪਾਵਾਂਗੇ ਜੇ ਨਾ ਖਾਦਾ ਤਾਂ ਫਿਰ ਕੋਈ ਹੋਰ ਟਰਾਈ ਕਰ ਲਾਂਗੇ ਉਹ ਪਾ ਕੇ ਵੇਖ ਲਾਂਗੇ ਹੁਣ ਇਹਨੂੰ ਪਾ ਕੇ ਵੇਨੇ ਆ ਕੀ ਰਿਜ਼ਲਟ ਕੀ ਹਿਸਾਬ ਆ ਖਾਂਦੇ ਕਿ ਨਹੀਂ ਗੱਲ ਤੇ ਖਾਂਦੇ ਆ ਜੇ ਖਾ ਲਿਆ ਫਿਰ ਤਾਂ ਇਹੋ ਹੀ ਆਊਗਾ ਤੇ ਜੇ ਨਾ ਖਾਦਾ ਤੇ ਫਿਰ ਕੋਈ ਹੋਰ ਦੇਣਾ ਪੈਣਾ ਕਿਉਂਕਿ ਪਹਿਲਾਂ ਆਪਣੇ ਤੋਂ ਆਵਾ ਆੜਾ ਪਹਿਲਾਂ ਡੱਬੇ ਚ ਪਿਆ ਇਹ ਯੂਨੀਵਰਸਿਟੀ ਵਾਲਾ ਆ ਸਰਕਾਰੀ ਯੂਨੀ ਖੇਤੀਬਾੜੀ ਯੂਨੀਵਰਸਿਟੀ ਚ ਮਿਲਦਾ ਨਾ ਇਹ ਉਹ ਵਾਲਾ ਹੈਗਾ ਸਰਕਾਰੀ ਤਿਆਰ ਹੁੰਦਾ ਪਹਿਲਾਂ ਉਹ ਪੌਂਡਿਆਂ ਦੇ ਹੁਣ ਸੀਜਰਸ ਪੌਂਡਾ ਰਾਦਾ ਬਣ ਗਿਆ ਤੇ ਫੀਡ ਵੀ ਚੇਂਜ ਕੀਤੀ ਹੈ ਹੁਣ ਅ ਮਿਨਰਲ ਵੀ ਚੇਂਜ ਕਰ ਦੇਣਾ ਵਾ ਕੋਲਡਰ ਵੀ ਜਿਆਦਾ ਪਾਵਾਂਗੇ ਜੇ ਨਾ ਖਾਦਾ ਫਿਰ ਇੱਕ ਹੋਰ ਕਿੰਦੇ ਬਾਇਓ ਮਿਨ ਇਦਾਂ ਦਾ ਕੁਝ ਨਾ ਕਿੰਦੇ ਉਹ ਹੁੰਦਾ ਉਹ ਵੀ ਵਧੀਆ ਨਹੀਂ ਤੇ ਫਿਰ ਉਹ ਪਾਲਾਂਗੇ ਉਹਦਾ ਵੀ ਸਵਾਦ ਵੇ ਇੱਕ ਵਾਰੀ ਵਿਖਾਦਾ ਕਿ ਡੰਗਰਾਂ ਨੂੰ ਕਿਹੜੇ ਖਾਂਦੇ ਦੋਵਾਂ ਵਿੱਚੋਂ ਕਿਹੜਾ ਖਾਂਦੇ ਆ ਇਹ ਗੱਲ ਦਿੱਤੇ ਪਿੰਡ ਕਰਦੀ ਜਿਹੜਾ ਖਾ ਲਿਆ ਫਿਰ ਉਹੀ ਲੈ ਆਉਣਾ ਉਬਈ ਪੱਠੇ ਪੈ ਗਏ ਸਾਰੇ ਡੰਗਰਾਂ ਨੂੰ ਇਹ ਸਵੇਰ ਦੇ ਪਏ ਆ ਤੇ ਹੋ ਅਸੀਂ ਤਾਂ ਲੇਟ ਹੀ ਗਏ ਆ ਪਰ ਹੁਣ ਬੰਨਤੇ ਪਾ ਗਏ ਹੁਣ ਪਾਣੀ ਡਾਵਾਂਗੇ ਜੇ ਅੱਜ ਦਿਨ ਲੱਗ ਗਿਆ ਤਾਂ ਫਿਰ ਬਾਹਰ ਕੱਢਾਂਗੇ ਜੇ ਨਾ ਲੱਗਾ ਤਾਂ ਫਿਰ ਵੇਖੀ ਜਾਓ ਕਿਉਂਕਿ ਆਪਣਾ ਨਾ ਫੜਾਉਣਾ ਫੜਾਉਣਾ ਆ ਇੱਧਰ ਨਾਲੀ ਟੂੜੀ ਵਾਲਾ ਕਮਰਾ ਉਹ ਆਪਣਾ ਨਾ ਘਰ ਖੇਤਾਂ ਵਿੱਚ ਤਾਂ ਕਰਕੇ ਫਿਰ ਤੋਂ ਉਹ ਤਾਂ ਬਹੁਤ ਹੀ ਜ਼ਿਆਦਾ ਪੈਂਦੀ ਹੈ ਠੰਡ ਵੀ ਜ਼ਿਆਦਾ ਪੈਂਦੀ ਹੈ ਇੱਥੇ ਡੰਗਰ ਬਾਹਰ ਨਿਕਲਦੇ ਨਹੀਂ ਛਤੀ ਆਲਾ ਫੜਾਵਾਂ ਉਹ ਕਿ ਸਾਲ ਤੋਂ ਸਭ ਤੋਂ ਔਖਾ ਕੰਮ ਆ ਵਾ ਸਿਰਸਰੇ ਪੱਠਾ ਦਾ ਸਿਰਸਰੇ ਵੱਢਦਾ ਹੀ ਦਾ ਇਹ ਕੰਮ ਥੋੜਾ ਜਿਹਾ ਰੌਖਾ ਲੱਗਦਾ ਠੰਡ ਬੜੀ ਹੁੰਦੀ ਐ ਹਿਵੇਲੇ ਤਰਾ ਕਣਕ ਆਪਣੀ ਆਹ ਤੜ ਪ੍ਰਾੜੀ ਦੀ ਲਾਈ ਆ ਵੇਲੇ ਕੋਲੇ ਪਾਲੀ ਦੀ ਆ ਬਾਕੀ ਹੁਣ ਆਪਾਂ ਲੱਗੇ ਆ ਟਰਾਲੀ ਤੇ ਆ ਲੈਟਾਂ ਜਿਹੜੀਆਂ ਲੌਂ ਜਿਹੜੀਆਂ ਚਮਕਦੀਆਂ ਵਾਂ ਧਿਆਨ ਨਾਲ ਸਿਆਲ ਦੇ ਰਾਤ ਗੰਨਾ ਲੈ ਕੇ ਜਾਈਦਾ ਤੇ ਹਨੇਰਾ ਹੁੰਦਾ ਧੁੰਦ ਬੜੀ ਨੇ ਕਿੰਨੇਰਾ ਦਾ ਚਲੇ ਜੋ ਦੂਰੋਂ ਕੋਈ ਗੱਡੀ ਦੀ ਲਾਈਟ ਵੱਜਦੀ ਤੇ ਵਾਵਾ ਚਮਕਦੀਆਂ ਅਸ਼ਕਲੀ ਆਪਣਾ ਤੇਵ ਜੀ ਮਗਰੀ ਲੱਗੀ ਮੇਰੇ ਸਨ ਇਹਦੇ ਲਾ ਦੇ ਇੱਥੇ ਆਵਾਂ ਕਿ ਲੱਗ ਜੂ ਨਹੀਂ ਨਹੀਂ ਤੂੰ ਗਲਤੀ ਕਰੰਦਾ ਪਹਿਲਾਂ ਦੇਰ ਦੇਣਾ ਸੀ ਉਹਨੂੰ ਥੱਲੇ ਤੱਕ ਚੱਲ ਠੀਕ ਆ ਚਲ ਤੇੜੀ ਚਲ ਤੇ ਲਾਈ ਚੱਲ ਫਿਰ ਅਹ ਇਹਦਾ ਕਾਬਲਾ ਨਾ ਚਾਦਨ ਲਾ ਦੇ ਇਹ ਰਿਜੀਨਲ ਆਏ ਕਹਿੰਦਾ ਕਿ ਤੂੰ ਡੁਬਲੀਕੇਟ ਹੁੰਦੀਆਂ ਵਾ ਥੋੜਾ ਬਰੇ ਕਰਕੇ ਲਾਉਣਾ ਏ ਕਟਕੇ ਨਾ ਲੱਗੋ ਇਹ ਲਖਨਾਨੀ ਆ ਬੱਲ ਆਹ ਹਬ ਗਲਤੀ ਹੁਣ ਉਧਰ ਦਾ ਨਾ ਇਹਦਾ ਨੁੱਕਰ ਤੇ ਲਾਈ ਥੋੜਾ ਚਲ ਠੀਕ ਆ ਪਰ ਇਹ ਕੋਈ ਨਹੀਂ ਆਪਣਾ ਇਹਨੇ ਚੱਲ ਜਾਣਾ ਨਜ਼ਰਾ ਇਹ ਹੈ ਤਾਂ ਦਾ ਲੱਭੂ ਕਾ ਨੁੱਕਰ ਤੇ ਦੂਜੇ ਵਾਸਤੇ ਵੀ ਖਟਾ ਲਾ ਦੇ ਤੇ ਆ ਲਾਲ ਮਗਰ ਲਾ ਲਾਂਗੇ ਨਹੀਂ ਚਟਾਏਗਾ ਆ ਵਿੱਚ ਵੀ ਆ ਕਿੰਨਾ ਦਿੱਤਾਉਨੇ ਆ ਵਚਲਾ ਰੋਲ ਵਾ ਵਾ ਚਲ ਠੀਕ ਆ ਆ ਦੂਜੇ ਪਾਸੇ ਲਾ ਦੇ ਨਿੰਨੂ ਤੋਂ ਨੂੰ ਦਾ ਪਹਿਲਾ ਸਾਡੀ ਟਰਾਲੀ ਤੋਂ ਨਹੀਂ ਹੂੰ ਫੇਰ ਲਾਉਣਾ ਚਾਹੀਦਾ ਇਹ ਨਾ ਸਲ ਜੇ ਹਰ ਵੇਲੇ ਲੱਗੇ ਰਹਿਣੇ ਚਾਹੀਦੇ ਆ ਗਰਮੀਆਂ ਚ ਵੀ ਇਹ ਗੰਡੇ ਕਹਿੰਦਾ ਕਈ ਕਹਿੰਦਾ ਸਾਨੂੰ ਕਹਿੰਦਾ ਹਰ ਭਾਈ ਤੇ ਅਸੀਂ 70 ਰੁਪਏ ਫੁੱਟ ਉੱਥੋਂ ਸਰਨੇ ਆ ਤਾਂ ਕਹਿੰਦਾ ਇੱਕ ਜਗ੍ਹਾ ਤੋਂ ਲਵਾਈ ਸਾਨੂੰ ਰਾਜ ਲਾਉਣੀ ਵਗੇ ਤੇ ਜੁਪੀ ਜਾ ਕੇ ਲੱਕ ਤੇ ਗਏ ਹੋਣੇ ਆ ਕਹਿੰਦਾ ਉਹਨੇ 30 ਰੁਪਏ ਦਿੱਤੀ ਫੁੱਟ ਫਿਰ ਬੜੀ ਮਹਿੰਗੀ ਕਹਿੰਦਾ ਹੈਵੀ ਡੁਪਲੀਕੇਟ ਜੀ ਤੁਹਾਡੀ ਆ ਅਰੀਜਨਲ ਜਿਹੜੀ ਹੱਥੋਂ ਫੜੀ ਹੱਥ 'ਚ ਨੋ ਤੇ ਬੜੀ ਲਵਾਉਂਦੇ ਆ ਗਾ ਉਹ ਤੇ ਗੱਡੀ 'ਪਰ ਦਿੰਦੇ ਆ ਇੱਧਰ ਲਈ ਸੜ ਵੀ ਲਾਤੀ ਇੱਕ ਹਾਂ ਆ ਗਿਆ ਹਾਂ ਬੰਪਰ ਤੇ ਨਾ ਅੱਜ ਕਿਲੇ ਆ ਇਹ ਬੰਪਰ ਤੇ ਇਹ ਵੀ ਲਾ ਦੇ ਨਹੀਂ ਇੱਥੋਂ ਲਾਣਾ ਇੰਨੀ ਕ ਇੰਨੀ ਉਧਰ ਲਾ ਆ ਉੱਚਾ ਨਹੀਂ ਹੋ ਜੂਗਾ ਜਿਆਦਾ ਕਿਹੜਾ ਥੱਲੇ ਬੰਪਰ ਤੇ ਜਿਆਦਾ ਲੋਡ ਵੱਜੂਗੀ ਹੈਨਾ ਆਹ ਤੇ ਇੱਥੇ ਲਾ ਹਿੱਤੇ ਵੀ ਲਾ ਲਈ ਨਹੀਂ ਰਿਹਾ ਫੱਟਿਆਂ ਜਾਂਦੇ ਤਾਰਾ ਕਿੰਨੇ ਇੱਥੇ ਲਾਈਟ ਲਾ ਦੀਏ ਚੱਲ ਇੱਥੇ ਲਾਈਟ ਲਾ ਤੋ ਫਿਰ ਸਾਰੇ ਉਹਦੀ ਗੂੰਦ ਮੁਕੀ ਲਾਈਟ ਦੀ ਪੁਰਾਣੀ ਆ ਉਹ ਜੁੜ ਜਾਂਦੀ ਆ ਕਿਦਾਂ ਤੇ ਵੀ ਕੀ ਹੋ ਗਿਆ ਕੰਮ ਟੰਡ ਬਟਾ ਟੰਡ ਮਗਰ ਤੇ ਕਿੱਥੇ ਗਿਆ ਨਾ ਆਹ ਇੱਥੇ ਲਾ ਦੇ ਹਣਾ ਲਾ ਦੇ ਲਾ ਦਿੰਨੇ ਲਾ ਦੇ ਮਸ਼ੀਨ ਵਿੱਚ ਜਾਈ ਲਾਓ ਬਈ ਅੱਜ ਲੱਗੀ ਆ ਧੁੱਪ ਤੇ ਡੰਗਰ ਕੱਢੇ ਬਾਹਰ ਬਾਹਰ ਕੱਢ ਕੇ ਫਰਾਈਂ ਕਿਹ ਚੱਲੇ ਉਦਾਂ ਕਿੱਥੇ ਖਿਲਾਉਣਾ ਪ੍ਰਾਲੀ ਪਾਤੀ ਥੋੜੀ ਥੋੜੀ ਚਲ ਖਾ ਲੈਣਗੇ ਫੇਰ ਅੰਦਰ ਬੰਦ ਕੇ ਪੱਠੇ ਦੇ ਅੰਦਰ ਹੀ ਪੈਣ ਦੇ ਆ ਕਿ ਡੰਗਰ ਨਾਲ ਖਿੱਚ ਕੇ ਹੀ ਅੰਦਰ ਵੱਜੇ ਤਿੰਨ ਚਾਰ ਕਿ ਦਿਨ ਹੋ ਗਏ ਸੀ ਚਾਰ ਕਿ ਦਿਨ ਅੰਦਰ ਬੱਜਿਆਂ ਦੇ ਪਰ ਖਿੱਚ ਗਏ ਤੇ ਹੁਣ ਅੱਜ ਲੱਗੀ ਤੋਪ ਅਸੀਂ ਕੱਢਿਆ ਬਾਹਰ ਕਿ ਡੰਗਰ ਅੰਦਰ ਹੁਣ ਖਲਾਉਣ ਨਹੀਂ ਦੇ ਬਿਲਕੁਲ ਕਿ ਆ ਸ਼ਿਕਾਰੀ ਆਪਣਾ ਤਣ ਘੰਟਾ 2 ਘੰਟੇ 3 ਘੰਟੇ ਰਹਿਣੇ ਆ ਬਾਹਰ ਉਹਨਾਂ ਚਰ ਪੱਠੇ-ਪੱਠੇ ਖਾ ਲੈਣਗੇ ਤੇ ਮੁੜ ਕੇ ਫਿਰ ਪੱਠੇ ਅੰਦਰ ਪੈਂਡੇ ਤੇ ਫਿਰ ਅੰਦਰ ਵਾਰ ਕੇ ਤੇ ਬੰਦਾਂਗੇ ਆ ਪਰਾਲੀ ਜੀ ਪਈ ਆਪਣੇ ਕੋਲੇ ਸੁੱਟ ਦੇਈ ਦੀ ਅੱਗੇ ਵਾਧੂ ਘਾਟੂ ਚੱਲ ਖਾਂਦੇ ਰਹਿੰਦੇ ਆ ਬਾਕੀ ਇਧਰ ਪਠੇ ਪਾਜਖੁਰਦਿਆਂ ਸ਼ਾਮਾਂ ਵਾਲੇ ਤੇ ਕੰਮ ਨਬੇੜਤਾ ਸਾਡੇ ਇੱਕ ਸਾਡੇ ਇੱਕ ਬਰ ਮੈਂ ਟਾਈਮ ਹੋਇਆ ਜੇ ਤੇ ਯਾ ਸੁੱਕ ਦੇ ਬਾਲਟੇ ਰਹਿਤੇ ਆ ਪਰ ਕਿਹੜੀ ਰਾਤ ਨੂੰ ਪਾਣੀ ਥੱਲੇ ਬਸ ਉਹਨੇ ਇੱਕ ਵਾਰੀ ਧਾਰਾ ਕਰਦੀਆਂ ਸ਼ਾਮਾਂ ਨੂੰ ਤੇ ਪਾਣੀ ਡੋਣਾ ਇਹਨਾਂ ਨੂੰ ਬਾਕੀ ਕੰਮ ਸਾਰਾ ਫਿਰ ਓਕੇ ਰਿਪੋਰਟ ਜਾਣ